ਮੰਦੀਪਾ ਹਸਪੀਟਲ ਦੇ ਵਿੱਚ ਖੜੇ ਮੇਰੇ ਨਾਲ ਲਬਤ ਸਾਹਿਬ ਦੇ ਆਪਣੇ ਉਸਟਰ ਤੇ ਲੋਹ ਸਾਹਿਬ ਔਰ ਦੂਸਰੇ ਸਾਰੇ ਪੁਲਿਸ ਅਫਸਰ ਜਿਹੜੇ ਮੇਰੇ ਨਾਲ ਨੇ ਜਿੱਦਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਪੀਤੇ ਕੱਲ ਲੜਾਤੀ ਵੇਲਕੇ ਕੋਲੇ ਕਰ ਲੋ ਵੇਲਕੇ ਪਰਲੇ ਦੇ ਵਿੱਚ ਸਾਡੀ ਐਸਐਚਓ ਬਹੁਤ ਬਹਾਦਰ ਐਸਐਚਓ ਆ ਅਮਨ ਜੂ ਤੋਦੜ ਕਾਰਡ ਦੇਦਾ ਉਹਦਾ ਕੰਮ ਜਿਹੜਾ ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਆ ਉਹ ਲੜਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਸੀ ਤੇ ਵੇਲਕੇ ਦੇ ਕੇ ਇੱਕ ਮੂਦਲ ਪਿੰਡ ਹੈ ਉੱਥੇ ਸ਼ਰਾਬ ਦੇ ਹੱਥੇ ਦੇ ਬਾਅਦ ਕੋਸ਼ ਬੰਦਿਆਂ ਦਾ ਝਗੜਾ ਹੋ ਗਿਆ ਪੁਛ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਆਵਾਜ਼ ਉਸੇ ਲਈ ਮੌਕੇ ਤੇ ਚਲੇ ਗਏ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਘਰ ਪਏ ਉਹ ਬਿੰਦੂ ਬਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਵੀ ਅਮਜੋਦ ਬਿੰਦੂ ਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਖੁੱਲਦੀ ਰਹੀ ਹੈ ਉਹ ਗੁੰਡਿਆਂ ਨੂੰ ਉਹਨੇ ਪੂਦਾ ਫੜ ਦੀ ਕੋਸ਼ਿਸ਼ ਕੀਤੀ ਪਰ ਗੁੱਡੇ ਕਿਉਂਕਿ ਜਾਦੀ ਗਿਣਤੀ ਦੇ ਵਿੱਚ ਸੀ। ਉਹਨਾਂ ਦੇ ਉਹਦੇ ਸਿੱਤ ਸੱਟਾਂ ਲਾਈਆਂ ਕੰਨ ਤੇ ਜਿਹੜੀ ਐ ਉਹ ਸੱਤ ਲੱਗੀ ਐ। ਤੋਂ ਮੈਂ ਆਪਣੇ ਮਾਜੋਕ ਮੁੱਖ ਮੰਤਰੀ ਸਦਾ ਭਗਵਾਨ ਸਿੰਘ ਮਾਨ ਜੀ ਵੱਲੋਂ ਅਮਨਜੋਤ ਉਹ ਇਹ ਬੁਹਾਸ਼ ਹੋੜ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਐ ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਐ। ਸਾਡੇ ਕਿਸੇ ਮੁਲਾਜ਼ਮ ਤੇ ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਹੈ ਜੇ ਉਹਦੇ ਉੱਲ ਕੋਈ ਉਹਨੂੰ ਆਹ ਚੌਂਦੀ ਆ ਜੀ ਕਿ ਐਸਸੀ ਉਹਦੇ ਨਾਲ ਟਕਾਨ ਦੀ ਤਰ੍ਹਾਂ ਜਿਹੜੇ ਖੜੇ ਆ ਜੀ ਉਹ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਚਾਲਦੇ ਤੋਂ ਔਰ ਇੱਕ ਸੱਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਗਿਆ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ ਬਹਾਦਰੀ ਦਾ ਪੁੱਛਦਾ ਜਿਹੜਾ ਉਹ ਵੀ ਜਿਹਨਾਂ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਦੇ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ ਉਹ ਮੈਂ ਨਾਮ ਦੇ ਵਜੋਂ ਆਪਣੇ ਇਖਤਿਆਰੀ ਫੰਡ ਚੋਂ 52000 ਰੁਪਈਆ ਜਿਹੜਾ ਉਹ ਅਮਨਜੋਤ ਨੂੰ ਦਿੱਤਾ ਕਿ ਸਾਡੇ ਮਲਾਜ਼ਮ ਜਿਹੜੇ ਸਾਡੀ ਪੁਲਿਸ ਜਿਹੜੀ ਹੈ ਉਹ ਹੌਸਲੇ ਦੇ ਨਾਲ ਦਲੇਰੀ ਦੇ ਨਾਲ ਇਸੇ ਤਰ੍ਹਾਂ ਜਿੰਨਾ ਅਮਨਜੋਤ ਨੇ ਲੜਾਈ ਲੜੀ ਹੈ ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਹੈ ਜਿਹੜੇ ਕੋਈ ਬਾਦ ਐਲੀਮੈਂਟ ਹੈ ਗੁੰਡੇ ਆ ਥੈਰਾਪੀ ਦੇ ਗੁੰਡਾਗਰਦੀ ਕਰਦੇ ਆ। ਉਹ ਸਿੱਧਾਂ ਦੀ ਸਮਾਜ ਉਦੋਂ ਦੀ ਤੱਕ ਜਿਹੜੇ ਆ। ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੰਦਾ ਰਹੀ ਆ ਮਜੂਦ ਦੇ ਲੜੀਆ। ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣਾ। ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਆ। ਆਹ ਤਦਾਂ ਵੀ ਉਹਦੀ ਮਦਦ ਕਰਾਂਗੇ। ਉਹਨੂੰ ਕਬੂਦੂ ਦੀ ਲੋੜ ਦੀ ਪਾ ਮੈਨੂੰ ਬੜਾ ਖੁਸ਼ੀ ਹੋਈ ਆ ਕਿ ਸਾਡੀ ਉਹ ਛੋਟੀ ਭੈਣ ਸਾਡੀ ਪਿਆਰ ਦੀ ਆ। ਉਹ ਬੜੇ ਬਿਲਕੁਲ ਠੀਕ ਹੈ। ਚੜ੍ਹਦੀ ਕਲਾ ਚ ਆ। ਉਹ ਕਦੀ ਕੇ ਸਰ ਮੈਂ ਆਪਣੀ ਡਿਊਟੀ ਕੀਤੀ ਆ ਕੋਈ ਗਲਤੀ ਹਾਂਜੀ ਬਹੁਤ ਬੰਦੂ ਬੰਦੂ ਇਹ ਲੱਗਦਾ ਕਿ ਇਦਾਂ ਇਦਾਂ ਦੇ ਜਿਹੜੇ ਸਾਡੇ ਬਹਾਦਰ ਮਲਾਜਮ ਨੇ ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਮ ਜਿਹੜਾ ਉੱਚਾ ਕੀਤਾ ਉਹ ਮੈਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਅਗਰ ਸਰ ਜੋ ਇਸ ਤਰੀਕੇ ਨਾਲ ਹਮਲਾ ਹੋਇਆ ਉਹਨੇ ਕਿਹਾ ਕਿ ਤੁਸੀਂ ਪੁਲਿਸ ਵਾਲੀ ਆ ਅਸੀਂ ਤੁਹਾਨੂੰ ਵੇਖ ਲਾਂਗੇ ਉਹਨਾਂ ਨੂੰ ਪਤਾ ਸੀ ਕਿ ਤੁਸੀਂ ਪੁਲਿਸ ਦੇ ਮਲਾਜਮ ਐ ਤਾਂ ਵੀ ਉਹਨਾਂ ਨੇ ਇਸ ਤਰ੍ਹਾਂ ਕੀਤਾ ਅਸੀਂ ਸਰ ਉਹ ਸ਼ਰਾਬੀ ਵੀ ਸ਼ਰਾਬ ਪੀਤੀ ਉਹਨਾਂ ਨੇ ਜਿਹੜਾ ਮੇਨ ਮੁਲਜ਼ਮ ਹੈ ਜਿੱਦ ਤੇ ਅਟੈਕ ਕੀਤਾ ਉਹਨੂੰ ਰੋਕੀ ਸਾਡੀ ਪੁਲਿਸ ਨੇ ਜਿਹੜਾ ਫੜਿਆ ਸਾਡੀ ਦਾਤ ਸੱਚ ਕਰਕੇ ਉਹ ਜਿਹੜਾ ਕੋ ਬਾਕੀ ਦੋਸ਼ੀ ਵੀ ਆ ਉਹਦੀ ਵੀ ਅਸੀਂ ਪਾਲ ਕਰਦੇ ਜਿਹੜਾ ਜਿਹੜਾ ਵੀ ਬੰਦਾ ਸਾਡੀ ਪੁਲਿਸ ਦੇ ਉੱਤੇ ਅਟੈਕ ਕਰਦੇ ਸ਼ਾਮਿਲ ਹੋਊਗਾ ਉਹਦੇ ਉਤੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ ਜਦੋਂ ਬੰਦਾ ਨਸ਼ੇ 'ਚ ਹੁੰਦਾ ਉਦੋਂ ਕੋਈ ਗਲਤੀ ਕਰ ਦਿੰਦਾ ਉਹ ਬੰਦੇ ਨਸ਼ੇ 'ਚ ਹੀ ਰਾਤੀ ਸ਼ਰਾਬ ਪੀਤੀ ਹੁੰਦਾ ਉਹ ਸਵਾਬ ਸ਼ਰਾਬ ਵਾਲੇ ਹੱਥੇ ਦੇ ਬਾਅਦ ਲੜਾਈ ਚੜਦਾ ਇਹਦਾ ਬਲੋਂ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਗੋਸਪਰੀ ਉੱਥੇ ਕਈ ਡਿਊਟੀ ਦੇ ਉੱਤੇ ਜਾ ਕੇ ਉਹਦਾ ਉਹਨਾਂ ਦੇ ਭਾਦੀ ਦੇ ਨਾਲ ਉਹਨਾਂ ਨਾਲ ਮੁਕਾਬਲਾ ਕੀਤਾ ਜੇ ਅਮਰਜੋਤ ਨਾ ਜਾਂਦੀ ਤਾਂ ਹੋ ਸਕਦਾ ਉਹ ਚ ਲੜ ਕੇ ਆਪਣਾ ਜਿਆਦਾ ਮਿਖਾਦ ਕਰਦਾ ਜਿਵੇਂ ਦਾ ਕਿਤਾ ਗਿਆ ਇੱਕ ਦਿਨ ਨੂੰ ਦੇ ਨਹੀਂ ਕੋਈ ਫਰੂਟਲੀ ਕੋਈ ਨਹੀਂ ਜਿਹੜੇ ਆਉਤ ਨੂੰ ਮਾਰਦੇ ਵੈਸੇ ਹੀ ਬਹੁਤ ਮਾਰੀ ਗੱਲ ਸਾਡੇ ਸਮਾਜ ਚ ਸਮਝੀ ਜਰੂਰੀ ਸ਼ਰਮੋਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਛੱਡੀਆਂ ਮਾਵਾ ਪਹਿਣਾ ਤੇ ਮਤਲਬ ਜਿਹੜਾ ਦੇ ਅਟੈਕ ਕਰਦੇ ਉਹਨੂੰ ਸਮਝ ਨਹੀਂ ਗਈ ਅੱਜ ਆਉਤ ਦੇੜ ਕਿੱਥੇ ਪਹੁੰਚ ਗਈ ਅੱਜ ਸਾਡੀਆਂ ਧੀਆ ਪਾਇਲਟ ਬਣ ਕੇ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਐਸਲਾਤ ਐਲ ਐਮ ਜੀ ਲੈ ਕੇ ਬੀ ਐਸਐਫ ਦੇ ਵਿੱਚ ਸੀਐਫ ਦੇ ਵਿੱਚ ਖੜੀਆਂ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕੱਲ ਐਸਐਸਪੀ ਲੱਗੇ ਕਿੰਨੀਆਂ ਸਾਡੀਆਂ ਧੀਆ ਜੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਜੀ ਬਣੀਆਂ ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇੰਦਾ ਦਾ ਕਾਰਵਾਈ ਕਰਦੇ ਆ ਸਾਡੀਆਂ ਧੀਆ ਦਾ ਇਸ ਵੇਲੇ ਸਮਾਜ ਦੇ ਵਿੱਚ ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ ਬਿਲਕੁਲ ਅਸੀਂ ਸਭ ਕਿਉਂ ਦੀ ਸਾਡੀ ਫੌਜ ਲੋਹ ਜੀ ਲੜਦੀ ਹੈ ਲੋਹ ਜੀ ਆਪ ਦੀ ਢੇ ਪੰਜਾਬ ਪੁਲਿਸ ਇੰਦੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਚ ਲਾਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ